ਅੱਜ ਬਹੁਤ ਹੀ ਵੱਡਾ ਉਲਾਸ ਹੈ ਸਮੁੱਚੇ ਭਾਰਤ ਦੇ ਅੰਦਰ ਔਰ ਖਾਸ ਕਰਕੇ ਜਿਹੜਾ ਅੱਜ ਅਯੁੱਧਿਆ ਦੇ ਅੰਦਰ ਪ੍ਰਭੂ ਸ੍ਰੀ ਰਾਮਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਹਿਸਟਰੀ ਦੇ ਅੰਦਰ ਅੱਜ ਦਾ ਦਿਨ ਇੱਕ ਬਹੁਤ ਵੱਡਾ ਦਿਨ ਜਿਹੜਾ ਹੈ ਉਹ ਮਿੱਥਿਆ ਜਾਏਗਾ, ਗਿਣਿਆ ਜਾਏਗਾ। ਔਰ ਇਹ ਯਾਦਗਾਰੀ ਪਲਾਂ ਨੂੰ ਹੋਰ ਖੂਬਸੂਰਤ ਬਣਾਉਣ ਦੇ ਲਈ ਅੱਜ ਮੈਂ ਵੀ ਆਪਣੇ ਵਿਧਾਨ ਸਭਾ ਹਲਕਾ ਭੋਆ ਦੇ ਵੱਖ-ਵੱਖ ਪਿੰਡਾਂ 'ਚ, ਜਿੱਥੇ ਅੱਜ ਲੋਕਾਂ ਨੇ ਲੰਗਰ ਲਾਏ ਆ, ਲੋਕ ਅੱਜ ਬੜੇ ਚਾਅ ਤੇ ਉਤਸ਼ਾਹ ਦੇ ਨਾਲ ਇਸ ਦਿਨ ਨੂੰ ਸੈਲੀਬ੍ਰੇਟ ਕਰ ਰਹੇ ਆ। ਸੋ ਅੱਜ ਇਸ ਵੇਲੇ ਮੈਂ ਪਿੰਡ ਚੇਲੇ ਚੱਕ, ਜਿਹੜਾ ਮੇਰੀ ਵਿਧਾਨ ਸਭਾ ਦਾ ਪਿੰਡ ਹੈ ਤਾਰਾਗੜ੍ਹ ਦੇ ਨੇੜੇ, ਇੱਥੇ ਇੱਕ ਨਵ ਨਿਰਮਾਣ ਮੰਦਿਰ ਦਾ ਕੁਝ ਦਿਨ ਪਹਿਲੋਂ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਸੀਗਾ। ਸੋ ਅੱਜ ਇੱਥੇ ਪ੍ਰਭੂ ਦੀ ਮੂਰਤੀ ਦੀ ਸਥਾਪਨਾ ਕੀਤੀ ਗਈ ਹੈ ਔਰ ਇਸ ਮੂਰਤੀ ਸਥਾਪਨਾ ਵੇਲੇ, ਕਿਉਂਕਿ ਇਤਿਹਾਸਕ ਦਿਨ ਉਹਨਾਂ ਨੇ ਇਸ ਕਰਕੇ ਚੁਣਿਆ ਕਿ ਅੱਜ ਸਮੁੱਚੇ ਦੇਸ਼ ਦੇ ਅੰਦਰ ਜਿਹੜਾ ਆ, ਜਿਸ ਤਰ੍ਹਾਂ ਅਯੁੱਧਿਆ ਦੇ ਵਿੱਚ ਪ੍ਰਭੂ ਸ੍ਰੀ ਰਾਮਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਜਾ ਰਹੀ ਹੈ, ਤੋ ਉਹਨਾਂ ਨੇ ਜਿਸ ਤਰ੍ਹਾਂ ਇੱਕ ਮਰਿਆਦਿਤ ਤੌਰ ਤੇ ਜ਼ਿੰਦਗੀ ਨੂੰ ਜੀਣ ਦਾ ਜਿਹੜਾ ਉਹ ਯਤਨ ਕੀਤਾ ਤੇ ਸੰਕਲਪ ਲੈ ਕੇ ਮਾਂ ਪਿਓ ਦੀ ਆਗਿਆ ਦੇ ਨਾਲ 14 ਸਾਲ ਬਨਵਾਸ ਕੱਟਿਆ। ਇਸ ਕਿਸਮ ਦੇ ਮਨੁੱਖ, ਇਸ ਕਿਸਮ ਦੇ ਬੱਚੇ ਹਰ ਮਾਂ-ਬਾਪ ਨੂੰ ਮਿਲਣ, ਜਿਹੜੇ ਆਗਿਆਕਾਰ ਵੀ ਹੋਣ, ਮਾਂ ਪਿਓ ਦੇ ਕਹਿਣੇ 'ਚ ਰਹਿਣ ਤੇ ਚੰਗੀਆਂ ਗੱਲਾਂ ਮਾਂ ਪਿਓ ਦੀਆਂ ਮੰਨਣ ਵੀ। ਸੋ ਪ੍ਰਭੂ ਸ੍ਰੀ ਰਾਮਚੰਦਰ ਜੀ ਦੀ ਇਸ ਕਿਸਮ ਦੀ, ਮਤਲਬ ਜਿਹੜੀ ਉਹਨਾਂ ਦੀ ਪਰਸਨੈਲਿਟੀ, ਉਹਨਾਂ ਦਾ ਰੂਪ, ਜਿਹਨੂੰ ਅੱਜ ਵੀ ਲੋਕ ਮਤਲਬ ਨਰਾਤਿਆਂ ਦੇ ਦਿਨਾਂ ਦੇ ਦੌਰਾਨ ਰਾਮਲੀਲਾ ਦੇ ਰੂਪ 'ਚ ਪੇਸ਼ ਕਰਦੇ ਆ। ਸੋ ਉਹ ਕਣ ਕਣ 'ਚ ਵਸਦੇ ਆ, ਹਰ ਮਨੁੱਖ ਉਹਨਾਂ ਨੂੰ ਪਿਆਰ ਤੇ ਸਤਿਕਾਰ ਨਾਲ ਯਾਦ ਕਰਦਾ। ਸੋ ਅੱਜ ਇਸ ਇਤਿਹਾਸਕ ਦਿਨ ਦੇ ਉੱਤੇ ਪਿੰਡ ਚੇਲੇ ਚੱਕ ਦੇ ਅੰਦਰ ਮੰਦਿਰ ਦੇ ਨਿਰਮਾਣ ਦਾ ਜਿਹੜਾ ਕਾਰਜ ਚੱਲ ਰਿਹਾ, ਅੱਜ ਮੂਰਤੀ ਦੀ ਸਥਾਪਨਾ ਇੱਥੇ ਵੀ ਕੀਤੀ ਗਈ ਆ। ਸੋ ਮੈਂ ਇਸ ਭਾਗਾਂ ਭਰੇ ਦਿਨ ਦੇ ਉੱਤੇ ਆਪਣੇ ਇਸ ਪਿਆਰੇ ਲੋਕਾਂ 'ਚ ਆਇਆ ਔਰ ਹਰ ਸੰਭਵ ਯਤਨ ਇਸ ਮੰਦਿਰ ਦੇ ਨਿਰਮਾਣ ਲਈ ਜੋ ਵੀ ਇੱਥੋਂ ਦੀ ਕਮੇਟੀ, ਇੱਥੋਂ ਦੀ ਪੰਚਾਇਤ, ਇੱਥੋਂ ਦੀਆਂ ਮਾਵਾਂ ਭੈਣਾਂ ਸਾਨੂੰ ਹੁਕਮ ਲਾਉਣਗੀਆਂ, ਅਸੀਂ ਉਹ ਹੋਰ ਵੀ ਕਰਾਂਗੇ। ਔਰ ਸਾਡਾ ਇਲਾਕਾ ਸੁਖੀ ਵਸੇ ਔਰ ਲੋਕਾਂ ਦੀ ਜ਼ਿੰਦਗੀ ਦੇ ਅੰਦਰ ਕੁਝ ਬਿਹਤਰ ਕਰ ਸਕੀਏ, ਇਹੀ ਮੇਰਾ ਯਤਨ ਹੈ। ਸੋ ਅੱਜ ਬਹੁਤ ਵੱਡੀ ਤਾਦਾਦ ਦੇ ਵਿੱਚ ਵੱਖ-ਵੱਖ ਪਿੰਡਾਂ 'ਚ, ਕਸਬਿਆਂ 'ਚ ਜਿਹੜੇ ਲੋਕਾਂ ਨੇ ਅੱਜ ਲੰਗਰ ਲਾਏ ਆ, ਲੋਕ ਅੱਜ ਦਿਨ ਮਨਾ ਰਹੇ ਆ, ਮੈਂ ਵੀ ਉਹਦੇ 'ਚ ਅੱਜ ਭਾਗੀਦਾਰ ਹੋ ਕੇ ਆਪਣੇ ਆਪ ਨੂੰ ਸਮਝਦਾ ਵੀ ਇੱਕ ਬੜਾ ਮੇਰੇ ਲਈ ਵੀ ਇਮੋਸ਼ਨਲ ਤੇ ਖੂਬਸੂਰਤ ਇਹ ਪਲ ਹੈਗੇ ਆ। ਸੋ ਸਭ ਨੂੰ ਅੱਜ ਦੇ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ।